ਰਾਧੇ ਰਾਧੇ। ਪੰਜਾਬੀ ਕਹਾਣੀਆਂ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਵੇਗੀ। 40 ਕਿੱਲਿਆਂ ਤੇ ਧੀ ਵਿਆਹੁਣ ਵੇਲੇ ਮਨ ਡੋਲ ਰਿਹਾ ਸੀ ਕਿ ਪਤਾ ਨਹੀਂ ਕਿਵੇਂ ਨਿਭਾਵਾਂਗੇ, ਪਰ ਕੁੜਮ ਮੁਖਤਿਆਰ ਬੜਾ ਹੀ ਸ਼ਰੀਫ ਸੀ। ਭੋਰਾ ਵੀ ਨਾ ਮੰਗਿਆ ਉਹਨਾਂ, ਜੋ ਵੀ ਦਿੱਤਾ ਧੀ ਨੂੰ ਆਪਦੀ ਮਰਜ਼ੀ ਨਾਲ ਦਿੱਤਾ। ਮਿਲਣੀ ਵੇਲੇ ਜਦੋਂ ਕੜਾ ਪਾਉਣ ਲੱਗਾ ਤਾਂ ਉਹਨੇ ਆਪਦਾ ਹੱਥ ਪਿਛਾਂਹ ਖਿੱਚ ਲਿਆ ਤੇ ਕਿਹਾ ਕਿ ਅੰਗਰੇਜ਼ ਸਿਆਂ, ਆਹ ਗੱਲਾਂ ਨਹੀਂ ਚੰਗੀਆਂ। ਵਾਰ-ਵਾਰ ਕਹਿਣ ਤੇ ਵੀ ਕੜਾ ਨਾ ਲਿਆ। ਧੀ ਦੇ ਸਿਰ ਤੇ ਹਰ ਵਾਰ ਪਿਆਰ ਨਾਲ ਹੱਥ ਧਰ ਆਖਦਾ ਕਿ ਇਹ ਸਾਡੀ ਨੂੰਹ ਨਹੀਂ, ਪੁੱਤ ਏ। ਕਮੀ ਧੀ ਨੇ ਵੀ ਕੋਈ ਨਾ ਛੱਡੀ, ਉਵੇਂ ਹੀ ਆਖੇ ਲੱਗਦੀ ਜਿਵੇਂ ਆਪਦੇ ਪਿਓ ਦਾ ਹੁਕਮ ਸਿਰ ਮੱਥੇ ਮੰਨਦੀ ਸੀ। ਕੋਈ ਰੋਕ ਟੋਕ ਨਹੀਂ ਸੀ। ਧੀ ਘਰ ਤੇ ਰਾਜ ਕਰ ਰਹੀ ਸੀ। ਇੱਕ ਪਿਓ ਲਈ ਇੰਨਾ ਹੀ ਕਾਫੀ ਹੁੰਦਾ ਹੈ ਕਿ ਉਸਦੀ ਧੀ ਸੁਖੀ ਵਸੇ। ਉਸੇ ਦਿਨ ਤੋਂ ਜੁੜਿਆ ਰਿਸ਼ਤਾ ਐਸਾ ਜੁੜਿਆ ਕਿ ਮੈਂ ਜਵਾਈ ਤੋਂ ਵੱਧ ਕੁੜਮ ਨਾਲ ਵਰਤਣ ਲੱਗ ਗਿਆ। ਜਿੱਥੇ ਕਿਤੇ ਜਾਣਾ ਤਾਂ ਮੁਖਤਿਆਰ ਨੂੰ ਫੋਨ ਕਰਨਾ ਕਿ ਬਾਈ ਤਿਆਰ ਰਹੀਂ, ਆਪਾਂ ਚੱਲਦੇ ਹਾਂ। ਛੋਟੀ ਧੀ ਦਾ ਵਿਆਹ ਕੀਤਾ ਤਾਂ ਮੁਖਤਿਆਰ ਤੇ ਮੈਂ ਰਲ ਕੇ ਕਿੰਨੇ ਰਿਸ਼ਤੇ ਵੇਖੇ। ਜਿੱਥੇ ਦੋਹਾਂ ਨੂੰ ਪਸੰਦ ਆਇਆ ਉੱਥੇ ਰਿਸ਼ਤਾ ਕੀਤਾ। ਮੁੰਡੇ ਬਾਰੇ ਸਾਰਾ ਪਤਾ ਮੁਖਤਿਆਰ ਨੇ ਕੀਤਾ ਤੇ ਮੈਂ ਉਸਦੀ ਪੁੱਛਗਿੱਛ ਤੇ ਕੋਈ ਸ਼ੱਕ ਹੀ ਨਾ ਕਰ ਸਕਿਆ। ਬਸ ਚੁੱਪ ਕਰ ਰਿਸ਼ਤਾ ਕਰ ਦਿੱਤਾ। ਧੀ ਦੇ ਵਿਆਹ ਵੇਲੇ ਮੱਲੋ ਮੱਲੀ ਲੱਖ ਰੁਪਇਆ ਸ਼ਗਨ ਦੇ ਗਿਆ ਤੇ ਨਾਲ ਹੀ ਕਿਹਾ ਕਿ ਵਿਆਹ 'ਚ ਕਿਸੇ ਵੀ ਤਰ੍ਹਾਂ ਦੀ ਲੋੜ ਹੋਈ ਬੇਝਿਜਕ ਦੱਸੀਂ। ਆਪਦੀ ਜੀਪ ਵੀ ਪਿੰਡ ਛੱਡ ਗਿਆ ਕਿ ਸੌਦਾ ਢੋਣ ਦੇ ਕੰਮ ਆਊ। ਮੂਹਰੇ ਲੱਗ ਸਾਰਾ ਕੰਮ ਕਰਵਾਇਆ। ਪਿੰਡ ਵਾਲੇ ਵੀ ਸਾਡਾ ਪਿਆਰ ਦੇਖ ਕੇ ਤਾਰੀਫਾਂ ਕਰਦੇ ਕਿ ਐਵੇਂ ਤਾਂ ਸਕੇ ਭਰਾ ਵੀ ਨਹੀਂ ਕਰਦੇ। ਕੇਰਾਂ ਮੇਰੇ ਸੱਟ ਲੱਗ ਗਈ ਤੇ ਮੈਂ ਕਿੰਨੇ ਦਿਨ ਹਸਪਤਾਲ ਰਿਹਾ ਤਾਂ ਬਾਈ ਹੀ ਮੇਰੇ ਕੋਲ ਰਿਹਾ। ਰੋਜ਼ ਮੇਰੇ ਬੈੱਡ ਕੋਲ ਆ ਅਖਬਾਰ 'ਚੋਂ ਖਬਰਾਂ ਪੜ੍ਹ ਕੇ ਸੁਣਾਉਂਦਾ। ਇੱਕ ਨਰਸ ਨੇ ਪੁੱਛ ਲਿਆ ਕਿ ਤੁਹਾਡੀਆਂ ਸ਼ਕਲਾਂ ਮਿਲਦੀਆਂ, ਜੋੜੇ ਤਾਂ ਨਹੀਂ ਤੁਸੀਂ? ਅਸੀਂ ਦੋਨੋਂ ਇੱਕ ਦੂਜੇ ਵੱਲ ਵੇਖ ਕੇ ਹੱਸ ਪਏ ਤੇ ਕਹਿਣ ਲੱਗੇ, ਹਾਂ ਜੁੜਵਾਂ। ਇੱਕ ਦਿਨ ਸਵੇਰੇ ਸਵੇਰੇ ਖਬਰ ਆਈ ਕਿ ਮੁਖਤਿਆਰ ਸਿੰਘ ਨੂੰ ਹਾਰਟ ਅਟੈਕ ਆਇਆ ਤੇ ਪੂਰਾ ਹੋ ਗਿਆ। ਮੈਂ ਦਵਾ ਦਵ ਘਰ ਵਾਲੇ ਕੱਪੜਿਆਂ 'ਚ ਹੀ ਧੀ ਦੇ ਪਿੰਡ ਵੱਲ ਕਾਰ ਤੇ ਚੱਲ ਪਿਆ। ਸਾਰੇ ਰਸਤੇ ਧਾਹ ਨਿਕਲਦੀ ਗਈ ਤੇ ਐਂ ਜੇ ਲੱਗਾ ਬਈ ਜਿਵੇਂ ਮੇਰੀ ਸੱਜੀ ਬਾਂਹ ਟੁੱਟ ਗਈ ਹੋਵੇ। ਕੀ ਕਰਾਂਗੇ ਉਸ ਤੋਂ ਬਿਨਾਂ? ਘਰ ਪੁੱਜਦੇ ਹੀ ਮੇਰਾ ਜਵਾਈ ਭੱਜ ਕੇ ਆ ਕੇ ਮੇਰੇ ਗਲ ਲੱਗ ਗਿਆ। ਮੇਰਾ ਵੀ ਰੋਣਾ ਨਾ ਰੁਕਿਆ। ਸਰੀਰ 'ਚ ਅਜੀਬ ਜਿਹਾ ਕੰਪਨ ਪੈਦਾ ਹੋਇਆ ਤੇ ਲੱਤਾਂ ਖੁਦ ਦਾ ਭਾਰ ਝੱਲਣੋਂ ਜਵਾਬ ਦੇ ਗਈਆਂ ਤੇ ਮੈਂ ਥਾਂਏ ਡਿੱਗ ਗਿਆ।
ਦੂਜੇ ਦਿਨ ਸੁਰਤ ਹਸਪਤਾਲ 'ਚ ਆਈ। ਸਾਰੀ ਪੁਰਾਣੀ ਘਟਨਾ ਯਾਦ ਆਈ ਤੇ ਕੋਲ ਬੈਠੀ ਘਰਵਾਲੀ ਨੇ ਮੇਰੇ ਹੰਝੂ ਵੇਖ ਕਿਹਾ ਕਿ ਜਲਦੀ ਜਲਦੀ ਠੀਕ ਹੋ ਜਾਓ, ਸੰਸਕਾਰ ਵੀ ਕਰਨਾ ਹਾਲੇ ਮੁਖਤਿਆਰ ਬਾਈ ਦਾ। ਮੇਰਾ ਦਿਮਾਗ ਘੁੰਮ ਗਿਆ। ਘਰਵਾਲੀ ਨੇ ਹੌਲੀ ਹੌਲੀ ਸਾਰੀ ਗੱਲ ਦੱਸੀ ਕਿ ਆਪਣੇ ਜਵਾਈ ਨੇ ਸੰਸਕਾਰ ਨਹੀਂ ਕਰਨ ਦਿੱਤਾ, ਕਹਿੰਦਾ ਪਾਪਾ ਬਿਨਾਂ ਸੰਸਕਾਰ ਨਹੀਂ ਕਰਨਾ, ਮੂੰਹ ਵੀ ਤਾਂ ਨਹੀਂ ਦੇਖਿਆ ਉਹਨਾਂ ਨੇ, ਫਰਿੱਜ 'ਚ ਰੱਖ ਜਮ੍ਹਾਂ ਕਰਵਾ ਦਿੱਤਾ। ਗੱਲ ਸੁਣਦਿਆਂ ਤਿੱਪ-ਤਿੱਪ ਹੰਝੂ ਵਹਿ ਤੁਰੇ। ਚੌਥੇ ਦਿਨ ਛੁੱਟੀ ਮਿਲ ਗਈ ਤੇ ਸਿੱਧੇ ਧੀ ਦੇ ਘਰ ਪੁੱਜੇ। ਕੁੜਮ ਦੀ ਚਿਖਾ ਨੂੰ ਅੱਗ ਹੱਥੀਂ ਦਿੱਤੀ। ਉਸ ਦਿਨ ਲੱਗਾ ਕਿ ਸੱਚੀ ਜੁੜਵਾ ਸੀ ਅਸੀਂ। ਬੇਸ਼ੱਕ ਇੱਕ ਮਾਂ ਦੀ ਕੁੱਖੋਂ ਨਹੀਂ ਸੀ ਪੈਦਾ ਹੋਏ, ਪਰ ਕੁੱਖਾਂ ਦੀ ਲਾਜ ਦੋਨਾਂ ਇੰਜ ਰੱਖੀ ਕਿ ਜ਼ਮਾਨਾ ਸਲਾਹੁੰਦਾ ਕਰ ਰਿਹਾ ਹੈ। 40 ਕਿੱਲਿਆਂ ਵਾਲੇ ਕੁੜਮ ਨੇ 5 ਕਿੱਲਿਆਂ ਵਾਲੇ ਕੁੜਮ ਨੂੰ ਕਦੇ ਨੀਵਾਂ ਨਹੀਂ ਸੀ ਦਿਖਾਇਆ। ਉਮੀਦ ਕਰਦੀ ਹਾਂ ਕਹਾਣੀਆਂ ਚੰਗੀਆਂ ਲੱਗ ਰਹੀਆਂ ਹੋਣਗੀਆਂ। ਲਾਈਕ ਸ਼ੇਅਰ ਕਰਦੇ ਰਹੋ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।